ਹਾਂ ਜੀ ਮਿੱਤਰ ਪਿਆਰਿਓ, ਪੇਸ਼ੇ ਖਿਦਮਤ ਹੈ ਸਰਦੀਆਂ ਦਾ ਤੋਹਫਾ Mutton Paya Soup, ਯਾਨੀ ਕਿ ਖਰੋੜਿਆਂ ਦਾ ਸੂਪ। ਇਹਦਾ ਬਹੁਤ ਹੀ ਇੱਕ ਆਪਾਂ ਹੈਲਦੀ ਵਰਜ਼ਨ ਤਿਆਰ ਕਰਾਂਗੇ, ਬਿਲਕੁਲ ਘੱਟ ਤੇਲ ਦੇ ਨਾਲ। ਔਰ ਰੈਸਪੀ ਵੀ ਬਹੁਤ ਆਸਾਨ ਹੈ, ਬਿਲਕੁਲ ਝਟਪਟ ਤਿਆਰ ਹੋ ਜਾਣ ਵਾਲੀ ਹੈ। ਤੁਸੀਂ ਇਹਨੂੰ ਇੱਕ ਜ਼ਰੂਰ ਟਰਾਈ ਕਰਨਾ। ਅਦਰਕ, ਲਸਣ, ਟਮਾਟਰ ਤੇ ਹਰੀ ਮਿਰਚ ਦਾ ਬਣਾ ਲਓ ਸਮੂਥ ਪੇਸਟ ਤੇ ਪਿਆਜ਼ਾਂ ਨੂੰ ਕਰ ਲਓ ਸਲਾਈਸ। ਜੇ ਆਪਾਂ ਖਰੋੜਿਆਂ ਦੀ ਗੱਲ ਕਰੀਏ, 15 ਤੋਂ 16 ਕਿਲੋ ਦਾ ਬੱਕਰਾ ਹੈ ਤੇ ਮਿਲਦਾ ਹੈ ਮੀਟ ਮਾਸਟਰ, ਜੋ ਕਿ ਮਾਲਵਾ ਰੋਡ ਤੇ ਦੁਕਾਨ ਸਥਿਤ ਹੈ। ਬਹੁਤ ਹੀ ਸ਼ਾਨਦਾਰ ਮਾਲ ਦਿੰਦੇ ਨੇ। ਇਸ ਤਰ੍ਹਾਂ ਕੱਟ ਲਗਵਾ ਲੈਣਾ ਤੇ ਪੇਸਟ ਤੁਸੀਂ ਤਾਂ ਸਮੂਥ ਬਣਾ ਲੈਣਾ। ਕੁੱਕਰ 'ਚ ਪਾ ਦਿਓ ਖਰੋੜੇ ਤੇ ਨਾਲ ਦੀ ਨਾਲ ਤੁਸੀਂ ਪੇਸਟ ਦੇ ਨਾਲ ਹੀ ਓਨਾ ਹੀ ਡੋਂਗਾ ਭਰ ਕੇ ਪਾਣੀ ਦਾ ਤੇ ਨਾਲ ਸਲਾਈਸ ਕੀਤੇ ਹੋਏ ਪਿਆਜ਼, ਸਿਰਫ ਨਮਕ ਦੇ 2 ਛੋਟੇ ਚਮਚੇ ਪਾ ਦੇਣੇ ਨੇ ਆਪਾਂ। ਤੇ ਘੜੀ ਵੱਲ ਵੇਖ ਕੇ 1.5 ਘੰਟਾ ਸੀਟੀ ਲਵਾਉਣੀ। ਪਹਿਲੀ ਸੀਟੀ ਫੁੱਲ ਤੇ ਤੇ ਬਾਕੀ ਸੀਟੀ ਬਹੁਤ ਘੱਟ। ਬਹੁਤ ਹੀ ਟੈਂਡਰ ਹੋ ਜਾਣਗੇ ਤੁਹਾਡੇ ਖਰੋੜੇ। ਜਦੋਂ ਤੁਸੀਂ ਬਾਜ਼ਾਰੋਂ ਲੈਂਦੇ ਹੋ ਤਾਂ ਇਸ ਤਰ੍ਹਾਂ ਦੇ ਬਿਲਕੁਲ ਨਹੀਂ ਮਿਲਦੇ ਤੇ ਨਾ ਹੀ ਮਿਲ ਸਕਦੇ ਨੇ। ਜੋ ਚੀਜ਼ ਘਰੇ ਬਣ ਜਾਣੀ, ਉਹ ਘਰੇ ਹੀ ਬਣ ਜਾਣੀ ਸੋਹਣਿਓ। ਇਹ ਜ਼ਰੂਰ ਟਰਾਈ ਕਰਨਾ ਰੈਸਪੀ, ਬਹੁਤ ਵਧੀਆ ਰੈਸਪੀ ਹੈਗੀ ਹੈ। ਪੂਰੀ ਸਰਦੀਆਂ ਤੁਸੀਂ ਇਹਨੂੰ ਇੰਜੋਏ ਕਰਨਾ। ਇਹਦਾ ਮੈਂ ਇੱਕ ਹੋਰ ਵਰਜ਼ਨ ਬਣਾ ਕੇ ਵੀ ਅਗਲੀ ਵੀਡੀਓ ਦੀ ਅਪਲੋਡ ਕਰਾਂਗਾ, ਉਹ ਥੋੜ੍ਹਾ ਚੱਲ ਲੈਮਨ ਫਲੇਵਰ 'ਚ ਹੋਏਗਾ। ਬਿਲਕੁਲ ਬੇਸਿਕ ਮਸਾਲੇ ਨੇ, ਧਨੀਆ ਪਾਊਡਰ, ਬਲੈਕ ਪੇਪਰ, ਹਲਦੀ ਤੇ ਥੋੜ੍ਹੀ ਜਿਹੀ ਲਾਲ ਮਿਰਚ। ਜੋ ਇਸ ਤਰ੍ਹਾਂ ਮਸਾਲਾ ਰੈਡੀ ਹੋ ਜੇ ਤੇ ਬਿਲਕੁਲ ਗਰਮਾ ਗਰਮ ਕੈਟਲ ਦਾ 1 ਲੀਟਰ ਪਾਣੀ ਤੁਸੀਂ ਇਹਦੇ 'ਚ ਐਡ ਕਰ ਦੇਣਾ ਤੇ ਬੱਲੇ ਬੱਲੇ ਹੋ ਜਾਣੀ ਸੋਹਣਿਓ। ਬਹੁਤ ਹੀ ਘੈਂਟ ਇੱਕ ਸੂਪ ਤਿਆਰ ਹੋ ਜਾਣਾ, ਸਰਦੀਆਂ ਦਾ ਸਟਾਰਟਰ ਤੁਸੀਂ ਕਹਿ ਸਕਦੇ ਹੋ। ਰੋਜ਼ ਇੱਕ ਅੱਧਾ ਕੱਪ ਪੀਓ ਤੇ ਗੋਡੇ ਗਿੱਟਿਆਂ ਦੀ ਬਿਮਾਰੀਆਂ ਤੋਂ ਬਚੋ ਤੇ ਲਓ ਨਜ਼ਾਰੇ ਮੇਰਾ ਵੀਰ। ਕਿਆ ਬਾਤ ਹੈ! ਕੁੱਕਰ ਦਾ ਢੱਕਣ ਆਪਾਂ ਖੋਲ੍ਹਿਆ ਤੇ ਖਰੋੜੇ ਬਣ ਕੇ ਤੁਹਾਡੇ ਬਿਲਕੁਲ ਰੈਡੀ ਹੋ ਗਏ ਨੇ। ਆਪਾਂ ਸੋਹਣੇ ਜਿਹੇ ਨੂੰ ਇੱਕ ਬਾਊਲ 'ਚ, ਕੱਪ 'ਚ ਸਰਵ ਕਰਾਂਗੇ। ਉੱਤੇ ਪਾਵਾਂਗੇ ਆਪਾਂ ਨਿੰਬੂ ਤੇ ਟੈਂਡਰਨੈਸ ਤੁਸੀਂ ਚੈੱਕ ਕਰੋ, ਖਰੋੜਿਆਂ ਸਿਰਫ ਹੱਡੀਆਂ ਹੱਡੀਆਂ ਪਾਸੇ ਹੋ ਗਈਆਂ ਤੇ ਕਿਸ ਤਰ੍ਹਾਂ ਕਿੰਨਾ ਦੇਖੋ ਸੌਫਟ ਤਿਆਰ ਹੋਇਆ। ਇਸ ਤਰ੍ਹਾਂ ਦੀ ਆਸਾਨ ਆਸਾਨ ਰੈਸਪੀਆਂ ਦੇਖਣ ਲਈ ਭਰਾ ਦੇ ਪੇਜ ਨੂੰ ਕਰੋ ਤੁਸੀਂ ਫੋਲੋ ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ।